ਆਹ ਦੇਖੋ, ਆਹ ਜਿਹੜੇ ਡੋਡੇ ਦਿਖਦੇ ਆ ਨਾ, ਪਨੀਰ ਡੋਡੀ ਕਹਿੰਦੇ ਆ ਇਹਨੂੰ ਦੋਸਤੋ। ਪਨੀਰ ਡੋਡੀ ਅਗਰ ਤੁਸੀਂ ਰੈਗੂਲਰ ਪਾਣੀ 'ਚ ਭਿਗੋਓ, ਸ਼ਾਮੀ ਇਹਦੇ ਦਸ ਕੁ ਦਾਣੇ ਭਿਗੋ ਲਓ, ਸਵੇਰੇ ਉੱਠ ਕੇ ਇਹਨੂੰ ਮੱਥ ਕੇ ਇਹਦਾ ਪਾਣੀ ਕੱਢ ਕੇ ਰੈਗੂਲਰ ਪੀਓ। ਇਹ ਬੜਾ ਹੀ ਵਧੀਆ ਟਾਈਪ ਵਨ, ਟਾਈਪ ਟੂ ਸ਼ੂਗਰ ਦੋ ਸੌ ਹੋਵੇ, ਤਿੰਨ ਸੌ ਹੋਵੇ, ਇਹਨੂੰ ਬਿਲਕੁਲ ਕੰਟਰੋਲ ਕਰ ਸਕਦੀ ਹੈ ਦੋਸਤੋ। ਇਹੀ ਕੱਲੀ ਇੱਕ ਜੜੀ ਬੂਟੀ ਹੀ ਤੁਸੀਂ ਯੂਜ਼ ਕਰਕੇ ਦੇਖੋ, ਫਿਰ ਤੁਹਾਨੂੰ ਸਮਝ ਆਊਗਾ ਕਿ ਆਯੁਰਵੇਦ ਕਿੱਥੇ ਤੱਕ ਵਿਕਸਿਤ ਸੀਗਾ, ਕਿੰਨਾ ਪੁਰਾਣਾ ਆਯੁਰਵੇਦ, ਕਿੰਨਾ ਸਾਇੰਟੀਫਿਕ ਸੀਗਾ। ਇਹ ਪਨੀਰ ਡੋਡੀ, ਇਹੀ ਡੋਡਿਆਂ ਨਾਲ ਤੁਹਾਡੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਜਾਏਗੀ।
ਸਿਰਫ ਇਹਦੇ ਨਾਲ ਹੀ, ਇਕੱਲੀ ਨਾਲ ਸਰ?
ਇਕੱਲੀ ਇਹਦੇ ਨਾਲ। ਉਸ ਤੋਂ ਬਾਅਦ ਹਾਂ, ਉਸ ਤੋਂ ਬਾਅਦ ਵਿਜੇਸਾਰ ਬਾਰੇ ਤੁਸੀਂ ਗਲਾਸ ਵੀ ਦੇਖੇ ਹੋਣੇ, ਲੱਕੜ ਹੈ, ਇਹਨੂੰ ਲੱਕੜ ਨੂੰ ਪਾਣੀ 'ਚ ਭਿਗੋਵੋ ਰਾਤੀ, ਸਵੇਰੇ ਉੱਠ ਕੇ ਇਹਦਾ ਪਾਣੀ ਪੀਓ।
ਕਮਾਲ ਦੀ ਗੱਲ ਆ ਸਰ।
ਅਸੀਂ ਤਾਂ ਇਹਦਾ ਚੂਰਨ ਬਣਾ ਕੇ ਡੱਬੀਆਂ 'ਚ ਪੈਕ ਕਰਕੇ ਇੱਕ ਬਹੁਤ ਵਧੀਆ ਫਾਰਮੂਲੇਸ਼ਨ ਅਸੀਂ ਬਣਾਈ ਹੈ, ਉਹਦੇ 'ਚ ਵੀ ਪੈਕ ਕਰਕੇ ਦਿੰਦੇ ਆ। ਪਲੱਸ ਆ ਹੈਗੀ ਹੈ ਗੁੜਮਾਰ ਜੜੀ ਬੂਟੀ।
ਗੁੜਮਾਰ।
ਗੁੜਮਾਰ, ਇਹ ਕਹਿੰਦੀ ਹੈ ਜੀ ਬੀਟਾ ਸੈੱਲ, ਇਹਦੇ ਉੱਤੇ ਰਿਸਰਚ ਹੋਈ ਹੈ ਮੈਡਮ, ਇਹ ਕਹਿੰਦੀ ਹੈ ਕਿ ਬੀਟਾ ਸੈੱਲ ਨੂੰ ਜਿੰਦਾ ਕਰਨ ਵਾਲੀ ਜੜੀ ਬੂਟੀ ਹੈ ਤਾਂ।
ਇਹਦੇ ਨਾਲ ਸਰ?
ਹਾਂ, ਬਹੁਤ ਵਧੀਆ ਜੜੀ ਬੂਟੀ ਹੈ ਦੋਸਤੋ, ਇਹ ਵੀ ਤੁਹਾਨੂੰ ਲੈਣੀ ਚਾਹੀਦੀ ਹੈ। ਇਹ ਵੀ ਇਨਸੂਲਿਨ ਰਿਸੈਪਟਰ ਡਿਫੈਕਟ ਤੇ ਵੀ ਕੰਮ ਕਰਦੀ ਹੈ।
ਕਿੰਨੀ ਕੁ ਲੈਣੀ ਚਾਹੀਦੀ ਹੈ ਸਰ, ਕਿਵੇਂ ਲੈਣੀ?
ਇਹ ਕੁਝ ਇਹੋ ਜਿਹੀ ਜੜੀ ਬੂਟੀਆਂ ਜਿਹੜੀ ਇਨਸੂਲਿਨ ਰਿਸੈਪਟਰ ਡਿਫੈਕਟ ਨੂੰ ਘਟਾ ਦੇਣਗੀਆਂ, ਪਲੱਸ ਤੁਹਾਡੀ ਸ਼ੂਗਰ ਨੂੰ ਠੀਕ ਕਰ ਦੇਣਗੀਆਂ। ਟਾਈਪ ਟੂ ਦੇ ਸਭ ਤੋਂ ਜ਼ਿਆਦਾ ਮਰੀਜ਼ ਹੈ।
ਹਾਂਜੀ।
ਤੇ ਸਭ ਤੋਂ ਜ਼ਿਆਦਾ ਹੁੰਦੀ ਕਿ ਕਾਹਦੇ ਕਰਕੇ ਹੈ? ਲੋਕੀ, ਕਈ ਲੋਕੀ ਮੋਟੇ ਵੀ ਹੈ, ਕਈ ਲੋਕੀ ਪਤਲੇ ਵੀ ਹੈ।
ਹਾਂਜੀ।
ਇਹਦਾ ਵੀ ਕਾਰਨ ਸਮਝਣਾ ਪਏਗਾ।